ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਪਹਿਲੀ ਖਬਰ ਤੁਹਾਡੇ ਨਾਲ ਜਿਹੜੀ ਸਾਂਝੀ ਕਰਨ ਲੱਗਿਆ, ਉਹ ਕਰਨਾਟਕਾ ਤੋਂ ਹੈ। ਕਰਨਾਟਕਾ ਦੇ ਵਿੱਚ ਸਤਾਰਾਂ ਸੌ ਸਤੱਤਰ ਏਕੜ ਜ਼ਮੀਨ, ਜਿਹੜੀ ਕਿ ਉੱਥੇ ਬੰਗਲੌਰ ਦੇ ਜਿਹੜਾ ਏਅਰਪੋਰਟ ਹੈ ਉਹਦੇ ਬਿਲਕੁਲ ਨਾਲ ਲੱਗਦੀ ਹੈ, ਬੜੀ ਪ੍ਰਾਈਮ ਲੈਂਡ ਹੈ, ਜਿਹੜੀ ਕਿ ਕਿਸੇ ਟਾਈਮ ਕਾਂਗਰਸ ਦੇ ਮੁੱਖ ਮੰਤਰੀ ਸ਼੍ਰੀ ਦੇਵਰਾਜ ਉਰਸ ਨੇ ਉਹ ਬਹੁਤ ਸਾਰੇ ਦਲਿਤ ਅਤੇ ਓ ਬੀ ਸੀ ਪਰਿਵਾਰਾਂ ਨੂੰ ਅਲੋਟ ਕੀਤੀ ਸੀ ਅਤੇ ਉਹ ਉੱਥੇ ਕਾਬਜ਼ ਨੇ। ਉਸ ਜ਼ਮੀਨ ਦੇ ਉੱਤੇ ਬੀਜੇਪੀ ਦੀ ਜਿਹੜੀ ਪਿਛਲੀ ਸਰਕਾਰ ਸੀ, ਉਹਨਾਂ ਨੇ ਨੋਟੀਫਿਕੇਸ਼ਨ ਕਰਕੇ ਉਹ ਜ਼ਮੀਨ ਲੈਣ ਦਾ ਫੈਸਲਾ ਕਰ ਲਿਆ ਸੀਗਾ ਅਤੇ ਉਹ ਜਿਹੜੇ ਉੱਥੇ ਕੰਮ ਕਰਦੇ ਲੋਕ ਨੇ, ਕਿਸਾਨ ਨੇ, ਉਹਨਾਂ ਨੇ ਉਹਦੇ ਤੋਂ ਕਬਜ਼ਾ ਹਟਾਉਣ ਲਈ ਅਤੇ ਉਸ ਨੋਟੀਫਿਕੇਸ਼ਨ ਨੂੰ ਵਾਪਸ ਕਰਾਉਣ ਲਈ ਘੋਲ ਸ਼ੁਰੂ ਕੀਤਾ, ਜਿਹੜਾ ਗਿਆਰਾਂ ਸੌ ਅੱਸੀ ਦਿਨਾਂ ਨੂੰ ਪਾਰ ਕਰ ਗਿਆ, ਜਾਣੀ ਤਿੰਨ ਸਾਲ ਦੇ ਨੇੜੇ ਤੇੜੇ ਉਸ ਘੋਲ ਨੂੰ ਹੋ ਗਏ। ਅਤੇ ਉਸ ਵਕਤ ਜਿਹੜੇ ਵਿਰੋਧੀ ਧਿਰ ਦੇ ਨੇਤਾ ਸੀ ਅਤੇ ਜਿਹੜੇ ਅੱਜ ਕੱਲ੍ਹ ਕਰਨਾਟਕਾ ਦੇ ਮੁੱਖ ਮੰਤਰੀ ਹੈ, ਕਾਂਗਰਸੀ ਆਗੂ ਜਿਹੜੇ ਹੈ ਸਿੱਧਾਰਮਈਆ ਜੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਡੇ ਨਾਲ ਆ ਕਿਸਾਨੋ, ਅਤੇ ਉਹਨਾਂ ਨੇ ਚੋਣਾਂ 'ਚ ਵੀ ਵਾਅਦਾ ਕੀਤਾ ਸੀ ਵੀ ਜਦੋਂ ਅਸੀਂ ਆ ਗਏ ਤਾਂ ਅਸੀਂ ਇਹ ਨੋਟੀਫਿਕੇਸ਼ਨ ਵਾਪਸ ਲਵਾਂਗੇ। ਪਰ ਜਿਵੇਂ ਸਾਰੇ ਦੇਸ਼ ਦੇ ਵਿੱਚ ਬਾਕੀ ਲੋਕਾਂ ਦੇ ਵਾਅਦੇ ਹੈ, ਉਸੇ ਤਰ੍ਹਾਂ ਦਾ ਹੀ ਇਹ ਵਾਅਦਾ ਹੋਇਆ ਅਤੇ ਉਹ ਅਜੇ ਤੱਕ ਨੋਟੀਫਿਕੇਸ਼ਨ ਵਾਪਸ ਨਹੀਂ ਹੋਈ। ਉਹਨਾਂ ਨੇ ਕਾਫੀ ਦਿਨਾਂ ਤੋਂ ਇੱਕ ਕਾਲ ਦਿੱਤੀ ਹੋਈ ਸੀ, ਦੇਵਨਹੱਲੀ ਚੱਲੋ, ਦੇਵਨਹੱਲੀ ਉੱਥੋਂ ਦਾ ਹੈੱਡਕੁਆਟਰ ਹੈ, ਉੱਥੇ ਚੱਲੀਏ ਅਤੇ ਜਾ ਕੇ ਆਪਾਂ ਇਸ ਜ਼ਮੀਨ ਦਾ ਕਬਜ਼ਾ ਜਿਹੜਾ ਬਰਕਰਾਰ ਰੱਖੀਏ ਅਤੇ ਨੋਟੀਫਿਕੇਸ਼ਨ ਨੂੰ ਹਟਵਾਈਏ। ਅਤੇ ਜਦੋਂ ਉਹ ਉੱਥੇ ਕੱਲ੍ਹ ਪਹੁੰਚੇ ਹੈ ਤਾਂ ਬਹੁਤ ਸਾਰੀਆਂ ਜਿਹੜੇ ਟਰੈਕਟਰ ਅਤੇ ਉਹਨਾਂ ਦੀਆਂ ਬੱਸਾਂ ਅਤੇ ਬਾਕੀ ਸਾਧਨਾਂ 'ਤੇ ਜਾਂਦਿਆਂ ਨੂੰ ਰਸਤਿਆਂ 'ਚ ਰੋਕਿਆ ਪੁਲਿਸ ਨੇ, ਕੁੱਟਮਾਰ ਵੀ ਕੀਤੀ। ਬਹੁਤ ਸਾਰੇ ਪ੍ਰੋਮੀਨੈਂਟ ਲੋਕ ਵੀ ਇਹਦੇ ਵਿੱਚ ਸ਼ਾਮਲ ਹੋਏ, ਜਿਨ੍ਹਾਂ 'ਚੋਂ ਪ੍ਰਕਾਸ਼ ਰਾਜ, ਜਿਹੜੇ ਸਾਊਥ ਇੰਡੀਆ ਦੇ ਬਹੁਤ ਵੱਡੇ ਐਕਟਰ ਨੇ ਅਤੇ ਫਿਲਮ ਪਰਸਨੈਲਿਟੀ ਨੇ, ਉਹ ਜਾ ਕੇ ਧਰਨੇ ਦੇ ਨਾਲ ਕਿਸਾਨਾਂ 'ਚ ਬੈਠ ਗਏ। ਅਤੇ ਅੱਜ ਉਹਨਾਂ ਨੇ ਮੁੱਖ ਮੰਤਰੀ ਦਾ ਘਿਰਾਓ ਕਰਨਾ ਉਹਨਾਂ ਦੀ ਰਿਹਾਇਸ਼ ਦਾ, ਅਤੇ ਉਹਨਾਂ ਨੂੰ ਦੱਸਣਾ ਹੈ ਕਿ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਉਹ ਵਫਾ ਨਹੀਂ ਹੋਏ। ਇੱਕ ਇਹ ਵੀ ਤੁਹਾਨੂੰ ਦੱਸ ਦਈਏ ਵੀ ਕਰਨਾਟਕਾ ਦੇ ਵਿੱਚ ਜਦੋਂ ਬੀਜੇਪੀ ਨੂੰ ਹਰਾਇਆ ਕਾਂਗਰਸ ਪਾਰਟੀ ਨੇ, ਤਾਂ ਉਦੋਂ ਬਹੁਤ ਸਾਰੀਆਂ ਜਿਹੜੀਆਂ ਸਿਵਲ ਸੁਸਾਇਟੀ ਦੀਆਂ ਸੰਸਥਾਵਾਂ ਨੇ, ਉਹਨਾਂ ਨੇ ਏਡੈਲੂ ਕਰਨਾਟਕਾ ਨਾਂ ਦੇ ਉੱਤੇ ਵੀ ਕਰਨਾਟਕਾ ਜਾਗੋ ਬਹੁਤ ਵੱਡੀ ਕੈਂਪੇਨ ਕੀਤੀ ਸੀ ਆਮ ਲੋਕਾਂ ਦੇ ਵਿੱਚ, ਜਿਹਦਾ ਅਸਰ ਪਿਆ ਕਿ ਵੀ ਉਹ ਉੱਥੇ ਬੀਜੇਪੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਉਹ ਬਹੁਤ ਸਾਰੇ ਐਕਟਿਵਿਸਟ ਅੱਜ ਕਿਸਾਨਾਂ ਦੀ ਪਿੱਠ 'ਤੇ ਖੜ੍ਹੇ ਨੇ। ਅਸੀਂ ਆਪਣੇ ਵੱਲੋਂ, Sangram TV ਵੱਲੋਂ ਅਸੀਂ ਉਹਨਾਂ ਕਿਸਾਨਾਂ ਦੇ ਨਾਲ ਹਾਂ ਅਤੇ ਕਾਂਗਰਸ ਦੀ ਇਸ ਸਰਕਾਰ ਦੀ ਸਖਤ ਨਿਖੇਧੀ ਕਰਦੇ ਹਾਂ ਅਤੇ ਮੰਗ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਿਹੜੀ ਹੈ ਉਹ ਰੱਦ ਕਰਕੇ ਅਤੇ ਕਿਸਾਨ ਜਿਹੜੇ ਜਿਵੇਂ ਉਹ ਜ਼ਮੀਨਾਂ ਵਾਹ ਰਹੇ ਹੈ, ਉਹ ਉਹਨਾਂ ਨੂੰ ਹੀ ਮਿਲਣ। ਅਸੀਂ ਰਾਹੁਲ ਗਾਂਧੀ ਨੂੰ ਵੀ ਕਹਿਣਾ ਚਾਹੁੰਦੇ ਹਾਂ, ਉਹਦੀਆਂ ਗੱਲਾਂ ਦੇ ਵਿੱਚ ਦਮ ਹੁੰਦਾ, ਜਿਹੜਾ ਉਹ ਸਾਰੇ ਦੇਸ਼ ਦੇ ਵਿੱਚ ਕਾਸਟ ਸੈਂਸਿਸ ਦੀ ਮੰਗ ਕਰਦੇ ਹੈ, ਜਾਤੀ ਜਨਗਣਨਾ ਦੀ। ਇੱਥੇ ਤਾਂ ਭਰਾਵਾ ਉਹ ਜਿਹੜੇ ਬੰਦੇ ਹੀ ਜਿਹੜੇ ਹੈ ਉਹ ਦਲਿਤ ਪਰਿਵਾਰਾਂ ਦੇ ਅਤੇ ਓ ਬੀ ਸੀ ਪਰਿਵਾਰਾਂ ਦੇ ਹੈ ਜਿਹੜੇ ਇਹ ਬੈਠ ਰਹੇ ਆ, ਅਤੇ ਤੇਰੀ ਸਰਕਾਰ ਉਹਨਾਂ ਨੂੰ ਉਜਾੜ ਰਹੀ ਹੈ। ਇਹ ਕਿਤੇ ਮਾਫ ਨਹੀਂ ਹੋਣੀਆਂ ਇਹ ਗੱਲਾਂ, ਇਹ ਅਸੀਂ ਦੱਸ ਦੇਣਾ ਚਾਹੁੰਦੇ ਹਾਂ। ਅਸੀਂ ਬਿਨਾਂ ਸ਼ੱਕ ਜਦੋਂ ਬੀਜੇਪੀ ਨਾਲ ਲੜਾਈ ਦਾ ਸਵਾਲ ਆਉਂਦਾ ਤਾਂ ਸਾਨੂੰ ਲੱਗਦਾ ਹੁੰਦਾ ਵੀ ਚਲੋ ਜੇ ਕਾਂਗਰਸ ਜਿੱਤ ਜੇ ਚੰਗੀ ਹੈ, ਪਰ ਜਿੱਥੋਂ ਤੱਕ ਜਮਾਤੀ ਸੰਘਰਸ਼ ਦਾ ਸਵਾਲ ਹੈ, ਜੇ ਕਾਂਗਰਸ ਜਮਾਤੀ ਸੰਘਰਸ਼ ਨੂੰ ਦਬਾਉਣ ਦੀ ਕੋਸ਼ਿਸ਼ ਕਰੂ, ਕਿਸਾਨਾਂ, ਮਜ਼ਦੂਰਾਂ ਅਤੇ ਆਮ ਮਿਹਨਤੀ ਲੋਕਾਂ ਦੇ ਸੰਘਰਸ਼ ਨੂੰ ਦਬਾਉਣ ਦੀ ਕਰੂਗੀ, ਤਾਂ ਅਸੀਂ ਉਸ ਦੇ ਬਿਲਕੁਲ ਬਰਖਲਾਫ ਹਾਂ, ਇੱਥੇ ਵੀ ਉਹਦੇ ਬਰਖਲਾਫ ਹਾਂ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਇੱਕ ਸਾਂਝੀ ਕਰਨੀ ਹੈ। ਟਰੰਪ ਕੱਲ੍ਹ ਤਾਂ ਗਿਆ ਹੋਇਆ ਸੀ ਨਾਟੋ ਦੀ ਮੀਟਿੰਗ ਦੇ ਵਿੱਚ ਉੱਥੇ ਹੇਗ ਦੇ ਵਿੱਚ, ਅਤੇ ਉਹਦੇ ਜਿਹੜਾ ਉਹਨਾਂ ਦਾ ਹਾਊਸ ਆਫ ਰੈਪਰੈਜ਼ੈਂਟੇਟਿਵ ਹੈ ਉਹਦੇ ਵਿੱਚ ਡੈਮੋਕਰੈਟਿਕ ਇੱਕ ਮੈਂਬਰ ਹੈ ਅਲ ਗਰੀਨਸ, ਉਸ ਨੇ ਇੱਕ ਮੋਸ਼ਨ ਲਿਆਂਦੀ ਵੀ ਅਸੀਂ ਜਿਹੜਾ ਟਰੰਪ ਨੇ ਬਿਨਾਂ ਸਾਡੀ ਜਿਹੜੀ ਹੈ ਕਾਂਗਰਸ ਦੀ ਮਨਜ਼ੂਰੀ ਤੋਂ ਈਰਾਨ ਦੇ ਉੱਤੇ ਹਮਲਾ ਕੀਤਾ, ਅਸੀਂ ਇਸ ਹਮਲੇ ਨੂੰ ਲੜਾਈ ਮੰਨਦੇ ਹਾਂ, ਯੁੱਧ ਛੇੜਨਾ ਮੰਨਦੇ ਹਾਂ, ਅਤੇ ਇਸ ਕਰਕੇ ਟਰੰਪ ਦੇ ਵਿਰੁੱਧ ਬੇਵਿਸ਼ਵਾਸੀ ਮਤਾ ਪਾਸ ਕਰਦੇ ਹਾਂ, ਇੰਪੀਚਮੈਂਟ ਉਸ ਦੀ ਜਿਹੜੀ ਹੈ ਮਹਾਂ ਅਭਿਯੋਗ ਦਾ ਮਤਾ ਪੇਸ਼ ਕਰਦੇ ਹਾਂ। ਚਾਹੇ ਉਹ ਮਤਾ ਡਿੱਗ ਗਿਆ, ਉਹਦੇ 'ਤੇ ਹੁਣ ਕੋਈ ਬਹਿਸ ਨਹੀਂ ਹੋਣੀ, ਪਰ ਇੱਕ ਗੱਲ ਜ਼ਰੂਰ ਪਤਾ ਲੱਗ ਗਈ ਵੀ ਤਿੰਨ ਸੌ ਚੁਤਾਲੀ ਮੈਂਬਰ, ਜਿਨ੍ਹਾਂ ਦੇ ਵਿੱਚ ਇੱਕ ਸੌ ਅਠਾਈ ਡੈਮੋਕਰੈਟ ਜਿਹੜੀ ਵਿਰੋਧੀ ਧਿਰ ਹੈ ਉਹਦੇ ਮੈਂਬਰ ਵੀ ਉੱਧਰ ਸ਼ਾਮਲ ਹੋ ਗਏ ਟਰੰਪ ਵਾਲੇ ਪਾਸੇ, ਅਤੇ ਉਨਾਸੀ ਬੰਦਿਆਂ ਨੇ ਉਸ ਦੇ ਹੱਕ 'ਚ ਵੋਟ ਪਾਈ ਵੀ ਹਾਂ ਟਰੰਪ ਨੂੰ ਇੰਪੀਚ ਕੀਤਾ ਜਾਣਾ ਚਾਹੀਦਾ ਹੈ। ਦੂਜੇ ਪਾਸੇ ਜਿਹੜਾ ਉੱਥੋਂ ਦਾ ਵੱਡਾ ਸ਼ਹਿਰ ਹੈ ਨਿਊਯਾਰਕ, ਉੱਥੋਂ ਦੇ ਮੇਅਰ ਦੀਆਂ ਚੋਣਾਂ ਹੋਣੀਆਂ ਨੇ। ਚੋਣਾਂ ਤਾਂ ਨਵੰਬਰ 'ਚ ਹੋਣੀਆਂ ਨੇ। ਹੁਣ ਪਹਿਲਾਂ ਉੱਥੇ ਜਿਹੜੀਆਂ ਦੋਏ ਮੁੱਖ ਪਾਰਟੀਆਂ ਨੇ, ਡੈਮੋਕਰੈਟਿਕ ਅਤੇ ਜਿਹੜੇ ਰਿਪਬਲਿਕਨ ਨੇ, ਡੈਮੋਕਰੈਟਿਕ ਪਾਰਟੀ ਦੀ ਜਿਹੜੀ ਪ੍ਰਾਇਮਰੀ ਹੈ ਉਹਦੇ 'ਚ ਗਿਆਰਾਂ ਕੈਂਡੀਡੇਟ ਖੜ੍ਹੇ ਸੀ। ਪਹਿਲੇ ਪੰਜ ਪਾ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਵਿੱਚੋਂ ਜਿਹੜੇ ਪਹਿਲੇ ਦੋ ਨੇ ਉਹਨਾਂ 'ਚ ਜਿਹੜਾ ਇੱਕ ਕੈਂਡੀਡੇਟ ਸੀ ਜ਼ੋਹਰਾਨ ਜ਼ੋਹਰਾਨ ਮਮਦਾਨੀ, ਉਹ ਤਰਤਾਲੀ ਪੁਆਇੰਟ ਛੇ ਪਰਸੈਂਟ ਵੋਟਾਂ ਉਹਨੇ ਲਈਆਂ, ਦੂਜੇ ਦੀਆਂ ਘੱਟ ਰਹਿ ਗਈਆਂ ਅਤੇ ਉਹਨੂੰ ਲੱਗਿਆ ਵੀ ਅਜੇ ਸੱਤ ਪਰਸੈਂਟ ਵੋਟਾਂ ਗਿਣਨੀਆਂ ਰਹਿੰਦੀਆਂ ਸੀ, ਮੈਂ ਤਾਂ ਹਾਰ ਗਿਆ, ਉਹਨੇ ਆਪਣੀ ਹਾਰ ਮੰਨ ਲਈ। ਉਹ ਬਹੁਤ ਅਮੀਰ ਬੰਦਾ ਹੈ ਅਤੇ ਜਿਹੜੀ ਉੱਥੇ ਬਹੁਤ ਵੱਡੀ ਲੌਬੀ ਹੈ ਅਮਰੀਕਾ ਦੇ ਵਿੱਚ ਯਹੂਦੀਆਂ ਦੀ, ਉਹਦਾ ਉਹ ਪੈਰੋਕਾਰ ਹੈ ਅਤੇ ਪਹਿਲਾਂ ਉਹ ਉੱਥੋਂ ਦਾ ਗਵਰਨਰ ਵੀ ਰਿਹਾ ਨਿਊਯਾਰਕ ਦਾ, ਅਤੇ ਉਸ ਨੂੰ ਪ੍ਰਾਇਮਰੀ ਦੇ ਵਿੱਚ ਜ਼ੋਹਰਾਨ ਮਮਦਾਨੀ ਨੇ ਹਰਾਇਆ।
ਉਹ ਤੇਤੀ ਸਾਲਾਂ ਦਾ ਨੌਜਵਾਨ ਹੈ ਅਤੇ ਜੇ ਉਹ ਨਵੰਬਰ ਦੀਆਂ ਚੋਣਾਂ 'ਚ ਮੇਅਰ ਬਣ ਜਾਂਦਾ ਤਾਂ ਉਹ ਪਹਿਲਾ ਭਾਰਤੀ ਅਮਰੀਕੀ ਮੇਅਰ ਹੋਊਗਾ ਨਿਊਯਾਰਕ ਦਾ। ਉਹ ਪਹਿਲਾ ਕੋਈ ਮੁਸਲਮਾਨ ਬੰਦਾ ਹੋਊਗਾ ਜਿਹੜਾ ਨਿਊਯਾਰਕ ਦਾ ਸ਼ਹਿਰ ਦਾ ਮੇਅਰ ਬਣੂਗਾ। ਇਹ ਦੋ ਗੱਲਾਂ। ਅਤੇ ਉਹ ਜਿਹੜੀ ਹੈ ਇੱਕ ਬਹੁਤ ਵੱਡੀ ਜਿਹੜੀ ਫਿਲਮ ਮੇਕਰ ਹੈਗੀ ਆ ਮੀਰਾ ਨਾਇਰ, ਉਸ ਦਾ ਅਤੇ ਇੱਕ ਸਾਡੇ ਗੁਜਰਾਤ ਤੋਂ ਗਿਆ ਹੋਇਆ ਪਰਿਵਾਰ ਹੈ ਜਿਹੜਾ, ਉਸ ਪਰਿਵਾਰ ਦਾ ਬੇਟਾ ਹੈਗਾ, ਉਹ ਪ੍ਰੋਫੈਸਰ ਨੇ ਉੱਥੇ ਉਹਦੇ ਫਾਦਰ, ਅਤੇ ਉਹ ਜੰਮਿਆ ਤਾਂ ਅਫਰੀਕਨ ਮੁਲਕ ਦੇ ਵਿੱਚ ਸੀਗਾ ਅਤੇ ਪਰ ਉਹ ਗਾਹਾਂ ਪੜ੍ਹਾਈ ਉਹਨੇ ਇੱਥੇ ਕੀਤੀ ਅਤੇ ਉਹ ਹੁਣ ਛਾਇਆ ਹੋਇਆ ਉਹਨਾਂ 'ਤੇ। ਅਤੇ ਉਸ ਨੇ ਜਿਹੜੇ ਨਾਅਰੇ ਦਿੱਤੇ ਹੈ, ਉਹਦਾ ਜਿਹੜਾ ਪ੍ਰੋਗਰਾਮ ਮੰਨਿਆ ਜਾ ਰਿਹਾ ਉਹਨੂੰ ਡੈਮੋਕਰੈਟਿਕ ਸੋਸ਼ਲਿਜ਼ਮ ਦਾ ਨਾਂ ਦਿੱਤਾ ਗਿਆ ਅਤੇ ਉਹ ਉਹਦੇ 'ਚ ਜਿਹੜੇ ਉੱਥੋਂ ਦੇ ਖੱਬੇ ਪੱਖੀ ਪ੍ਰਮੁੱਖ ਆਗੂ ਨੇ, ਜਿਨ੍ਹਾਂ ਦੇ ਵਿੱਚ ਬਰਨੀ ਸੈਂਡਰਸ ਹੈ, ਅਲੈਗਜ਼ੈਂਡਰ ਓਕੈਸੀਓ ਹੈ ਅਤੇ ਕਾਰਟੇਜ਼, ਉਹ ਉਸ ਦੀ ਸਪੋਰਟ ਕਰਦੇ ਰਹੇ ਹੈ। ਅਤੇ ਉਹਦੇ ਨਾਅਰੇ ਵੀ ਸਾਡੇ ਭਾਰਤੀ ਨਾਅਰਿਆਂ ਵਾਂਗ ਰੋਟੀ, ਕੱਪੜਾ ਔਰ ਮਕਾਨ। ਇਕੱਲਾ ਇਹ ਕਹਿਣਾ ਨਹੀਂ, ਉੱਥੇ ਬਹੁਤ ਵੱਡੀ ਭਾਰਤੀ ਜਿਹੜਾ ਲੋਕ ਰਹਿੰਦੇ ਹੈ ਅਤੇ ਉਹਨਾਂ 'ਚੋਂ ਨੌਜਵਾਨ ਘਰ ਘਰ ਜਾ ਕੇ ਉਹਦੇ ਲਈ ਪ੍ਰਚਾਰ ਕਰਦੇ ਰਹੇ ਹੈ। ਅਤੇ ਉਹ ਭਾਰਤੀ ਜਿਹੜੀਆਂ ਫਿਲਮਾਂ ਨੇ ਸਾਡੀਆਂ ਹਿੰਦੀ ਫਿਲਮਾਂ, ਉਹਨਾਂ ਦੇ ਡਾਇਲੋਗ ਵੀ ਉੱਥੇ ਬਹੁਤ ਚੱਲਦੇ ਰਹੇ ਹੈ। ਇੱਕ ਡਾਇਲੋਗ ਸੀ ਵੀ ਬਾਤ ਯੇ ਨਹੀਂ ਕਿ ਮੈਂ ਕਿਆ ਬਣੂੰਗਾ, ਬਾਤ ਯੇ ਹੈ ਕਿ ਮੈਂ ਕਿਆ ਕਰੂੰਗਾ। ਇਹ ਡਾਇਲੋਗ ਉੱਥੇ ਚੱਲੇ ਅਤੇ ਉਹ ਜਿਹੜਾ ਉਹ ਉਹਨੇ ਡਟ ਕੇ ਨਰਿੰਦਰ ਮੋਦੀ ਦੇ ਵਿਰੁੱਧ ਵੀ ਬਿਆਨਬਾਜ਼ੀ ਕੀਤੀ ਹੈ। ਭਾਰਤੀ ਲੋਕਾਂ ਦੇ ਵਿੱਚ ਜਿਹੜਾ ਇੱਕ ਭੁਲੇਖਾ ਤੋੜ ਦਿੱਤਾ ਵੀ ਮੋਦੀ ਦੇ ਮੋਦੀ ਦਾ ਨਾਂ ਲਓਗੇ ਤਾਂ ਹੀ ਤੁਸੀਂ ਵੋਟਾਂ ਲਓਗੇ, ਮੋਦੀ ਦਾ ਵਿਰੋਧ ਕਰਕੇ ਵੀ ਤੁਸੀਂ ਭਾਰਤੀ ਲੋਕਾਂ ਦੀ ਵੋਟ ਉੱਥੇ ਲੈ ਸਕਦੇ ਹੋ, ਇਹ ਵੀ ਇਹਦੇ 'ਚੋਂ ਸਿੱਧ ਹੋਇਆ। ਅਗਲੀ ਦੂਸਰੀ ਗੱਲ ਇਹਦੇ 'ਚ ਇਹ ਹੈ ਵੀ ਉਸ ਨੇ ਹੋਰ ਵੀ ਐਲਾਨ ਕੀਤਾ, ਹਾਲਾਂਕਿ ਉੱਥੇ ਯਹੂਦੀ ਵੋਟ ਬਹੁਤ ਜ਼ਿਆਦਾ ਹੈ ਅਤੇ ਉਹਨੇ ਯਹੂਦੀਆਂ ਦੇ ਵਿਰੁੱਧ ਕੋਈ ਪ੍ਰਚਾਰ ਨਹੀਂ ਕੀਤਾ, ਪਰ ਨੇਤਨਯਾਹੂ ਜਿਹੜਾ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਹੈ, ਉਹਦੇ ਬਾਰੇ ਉਹਨੇ ਕਿਹਾ ਵੀ ਉਹਦੇ ਉੱਤੇ ਆਈ ਸੀ ਸੀ ਜਿਹੜੀ ਅੰਤਰਰਾਸ਼ਟਰੀ ਅਪਰਾਧ ਅਦਾਲਤ ਹੈ, ਜਿਹੜੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੈ, ਉਹਨੇ ਉਹਦੇ ਵਾਰੰਟ ਜਾਰੀ ਕੀਤੇ ਹੋਏ ਹੈ ਪਿਛਲੇ ਸਾਲ ਨਵੰਬਰ ਦੋ ਹਜ਼ਾਰ ਚੌਵੀ 'ਚ, ਵੀ ਜੇ ਕਿਤੇ ਨੇਤਨਯਾਹੂ ਮੇਰੇ ਮੇਅਰ ਹੁੰਦਿਆਂ ਨਿਊਯਾਰਕ ਦੇ ਵਿੱਚ ਆ ਵੜਿਆ, ਜਿਹੜਾ ਕਿ ਉਹ ਆ ਸਕਦਾ ਕਿਉਂਕਿ ਯੂ ਐਨ ਓ ਦੇ ਦਫ਼ਤਰ ਨੇ ਉੱਥੇ, ਜੇ ਕਿਤੇ ਉਹ ਉੱਥੇ ਆ ਵੜਿਆ ਤਾਂ ਮੈਂ ਉਹਨੂੰ ਗ੍ਰਿਫਤਾਰ ਕਰਕੇ ਅੰਦਰ ਸਿੱਟੂੰਗਾ, ਇਹ ਉਹਨੇ ਐਲਾਨ ਕੀਤਾ ਹੈ। ਸੋ ਅਸੀਂ ਉਸ ਦੀ ਇਸ ਜਿੱਤ ਦੇ ਉੱਤੇ ਖੁਸ਼ੀ ਜ਼ਾਹਰ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਉਹ ਉੱਥੋਂ ਦਾ ਮੇਅਰ ਬਣੇ ਅਤੇ ਇੱਕ ਚੰਗਾ ਪੱਖ ਹੋਊਗਾ ਅਮਰੀਕਨ ਪੋਲੀਟਿਕਸ ਦੇ ਵਿੱਚ।
ਅਗਲੀ ਗੱਲ ਦੋਸਤੋ ਵੀ ਗਾਜ਼ਾ ਦੇ ਵਿੱਚ ਕੱਲ੍ਹ ਪਹਿਲੀ ਵਾਰ ਬਹੁਤ ਦੇਰ ਬਾਅਦ ਸੱਤ ਇਜ਼ਰਾਈਲੀ ਸੈਨਿਕ ਜਿਹੜੇ ਹੈ ਉਹ ਇੱਕ ਬੰਬ ਵਿਸਫੋਟ ਦੇ ਵਿੱਚ ਮਾਰੇ ਗਏ ਆ। ਉਹਨਾਂ ਦੇ ਵਹੀਕਲ ਦੇ ਵਿੱਚ, ਉਹਨਾਂ ਦਾ ਜਿੱਥੇ ਉਹ ਚੱਲਦੇ ਸੀ ਉਹਦੇ 'ਚ ਉਹਨਾਂ ਨੇ ਫਿੱਟ ਕੀਤਾ ਸੀ ਅਤੇ ਉਹਦੇ ਨਾਲ ਉਹ ਉੜ ਗਏ। ਸੋ ਇਹ ਇਜ਼ਰਾਈਲ ਦੇ ਬਾਰੇ 'ਚ ਅਸੀਂ ਆਸ ਕਰਦੇ ਹਾਂ ਕਿ ਇਜ਼ਰਾਈਲ ਦੇ ਨਾਲ, ਇਜ਼ਰਾਈਲ ਨੂੰ ਗਾਜ਼ਾ ਦੇ ਨਾਲ ਵੀ ਜਿਹੜਾ ਜੰਗਬੰਦੀ ਕਰਕੇ ਜਿਹੜਾ ਯੂ ਐਨ ਓ ਦਾ ਉੱਨੀ ਸੌ ਅਠਤਾਲੀ ਦਾ ਮਤਾ ਹੈ ਉਹਦੇ ਮੁਤਾਬਕ ਦੋ ਅੱਡ ਅੱਡ ਦੇਸ਼ ਬਣ ਜਾਣੇ ਚਾਹੀਦੇ ਆ, ਇੰਡੀਪੈਂਡੈਂਟ ਦੇਸ਼। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਹੈ ਵੀ ਰਕੇਸ਼ ਸ਼ਰਮੇ ਤੋਂ ਬਾਅਦ ਕੱਲ੍ਹ ਇਕਤਾਲੀ ਸਾਲਾਂ ਬਾਅਦ ਇੱਕ ਭਾਰਤੀ ਸੁਭਾਂਸ਼ੂ ਸ਼ਰਮਾ ਜਿਹੜਾ ਹੈ ਉਹ ਇੰਡੀਅਨ ਸਪੇਸ ਸਟੇਸ਼ਨ ਦੇ ਲਈ ਰਵਾਨਾ ਹੋ ਗਿਆ। ਅਸੀਂ ਇਹਦੇ 'ਚ ਖੁਸ਼ੀ ਜ਼ਾਹਰ ਕਰਦੇ ਹਾਂ। ਹੰਗਰੀ, ਅਮਰੀਕਾ, ਪੋਲੈਂਡ ਤੇ ਦੇ ਲੋਕ ਜਿਹੜੇ ਹੈ ਚਾਰ ਜਣੇ ਇਹਦੇ 'ਚ ਸ਼ਾਮਲ ਹੋਏ ਹੈ। ਅਮਰੀਕਾ ਦੇ ਫਲੋਰੀਡਾ ਸਥਿਤ ਜਿਹੜਾ ਸਪੇਸ ਸਟੇਸ਼ਨ ਹੈ ਉੱਥੋਂ ਇਹ ਸਪੇਸ 'ਚ ਗਏ ਹੈ। ਅਸੀਂ ਇਹਦੇ 'ਤੇ ਖੁਸ਼ੀ ਜ਼ਾਹਰ ਕਰਦੇ ਹਾਂ। ਪਰ ਜਦੋਂ ਅਸੀਂ ਧਿਆਨ ਹੋਰ ਮਾਰਦੇ ਹਾਂ ਵੀ ਜਿਸ ਮਿਸ਼ਨ ਜਿਹਨੂੰ ਐਕਸੀਅਮ ਫੋਰ ਕਹਿੰਦੇ ਹੈ, ਜਿਹੜਾ ਕਿ ਐਕਸੀਅਮ ਸਪੇਸ ਦਾ ਇੱਕ ਪ੍ਰੋਗਰਾਮ ਹੈ, ਐਕਸੀਅਮ ਸਪੇਸ ਜਿਹੜੀ ਕੰਪਨੀ ਹੈ ਉਹ ਨਾਸਾ 'ਚ ਕੰਮ ਕਰਦੇ ਪੁਰਾਣੇ ਬੰਦੇ ਮਾਈਕਲ ਸਫਰੈਡਿਨੀ ਅਤੇ ਕੈਮ ਸਫ ਗਫ ਗਫੈਰਿਨ ਨੇ ਬਣਾਈ ਹੋਈ ਹੈ। ਉਹ ਜਿਹੜੀ ਕਮਰਸ਼ੀਅਲ ਸਪੇਸ ਫਲਾਈਟਾਂ ਨੇ ਵੀ ਜਾਣੀ ਜਿਹੜੇ ਪੈ ਜਿਹੜੀ ਪ੍ਰਾਈਵੇਟ ਲੋਕ ਨੇ ਉਹ ਇਸ ਦੇ ਵਿੱਚ ਬਾਹਰ ਅੰਦਰ ਜਾਇਆ ਕਰਨਗੇ, ਉਸ ਦੇ ਪ੍ਰੋਜੈਕਟ ਵਜੋਂ ਉੱਥੇ ਗਏ ਹੈ। ਸੋ ਇਹ ਕੋਈ ਪਬਲਿਕ ਪ੍ਰੋਜੈਕਟ ਨਹੀਂ ਜਿਹਦੇ ਉੱਤੇ ਕੋਈ ਭਾਰਤ ਨੂੰ ਫਾਇਦਾ ਹੋਣ ਵਾਲਾ ਜਾਂ ਭਾਰਤੀ ਲੋਕਾਂ ਨੂੰ ਫਾਇਦਾ ਹੋਣ ਵਾਲਾ ਹੈ। ਬਸ ਇੱਕ ਭਾਰਤੀ ਗਿਆ, ਇੰਨੀ ਗੱਲ ਤਾਂ ਆਪਾਂ ਖੁਸ਼ੀ ਜ਼ਾਹਰ ਕਰ ਸਕਦੇ ਹਾਂ। ਉਹ ਉਹਦੇ ਲਈ ਨਾ ਭਾਰਤ ਲਈ ਕੁਛ ਚੀਜ਼ ਹੈ ਅਤੇ ਨਾ ਭਾਰਤੀਆਂ ਲਈ ਹੈ, ਨਾ ਬਾਕੀ ਆਮ ਲੋਕਾਂ ਲਈ ਹੈ। ਅਮੀਰ ਲੋਕਾਂ ਨੇ ਸੈਰ ਸਪਾਟਾ ਸਪੇਸ ਦੇ ਵਿੱਚ ਕਰਿਆ ਕਰਨਾ, ਉਹਦੇ ਵਾਸਤੇ ਅਮੀਰ ਲੋਕਾਂ ਦੀ ਖੇਡ ਦੇ ਵਿੱਚ ਇੱਕ ਭਾਰਤੀ ਸ਼ਾਮਲ ਹੋਇਆ, ਇੰਨੀ ਗੱਲ ਮੈਂ ਕਹਿਣਾ ਚਾਹੁੰਦਾ। ਦੂਸਰੀ ਗੱਲ ਦੋਸਤੋ, ਮਜੀਠੀਆ ਨੂੰ ਪੰਜਾਬ ਸਰਕਾਰ ਨੇ ਗ੍ਰਿਫਤਾਰ ਕੀਤਾ ਹੈ। ਅਸੀਂ ਉਹਦੇ 'ਤੇ ਕੁਛ ਇੰਨਾ ਨਹੀਂ ਕਹਿਣਾ ਚਾਹੁੰਦੇ, ਇੱਕ ਗੱਲ ਕਹਿਣੀ ਚਾਹੁੰਦੇ ਹਾਂ ਕਿ ਉਹਦੇ ਉੱਤੇ ਆਪਣੀ ਜਿਹੜੀ ਆਮਦਨ ਹੈ ਉਹ ਤੋਂ ਵੱਧ ਜਾਇਦਾਦ ਬਣਾਉਣ ਦਾ ਰਿਪੋ ਇਲਜ਼ਾਮ ਹੈ। ਕੀ ਪੰਜਾਬ ਸਰਕਾਰ ਆਪਦੇ ਸਾਰੇ ਅਹੁਦੇਦਾਰ ਅਤੇ ਐਮ ਐਲ ਏ, ਐਮ ਪੀਜ਼ ਜਿੰਨੇ ਹੈ ਸਾਰਿਆਂ ਦੀ ਜਾਇਦਾਦ ਜਦੋਂ ਉਹ ਆਮ ਆਦਮੀ ਪਾਰਟੀ ਸ਼ਾਮਲ ਹੋਏ ਉਦੋਂ ਕਿੰਨੀ ਸੀ ਅਤੇ ਅੱਜ ਦੀ ਤਰੀਕ 'ਚ ਕਿੰਨੀ ਹੈ, ਇਹਦਾ ਜਨਤਕ ਖੁਲਾਸਾ ਕਰੂਗੀ ਤਾਂ ਕਿ ਪਤਾ ਲੱਗੇ ਵੀ ਇਹਨਾਂ ਨੇ ਕੀ ਕਰਿਆ ਹੋਇਆ। ਦੂਜਾ, ਕੇਜਰੀਵਾਲ ਜੀ ਕੱਲ੍ਹ ਉਹਦਾ ਅਨਾਉਂਸ ਕਰ ਰਹੇ ਸੀ ਅਤੇ ਉੱਥੇ ਕਹਿ ਰਹੇ ਸੀ ਵੀ ਅਸੀਂ ਘਰ ਵੀ ਢਾਹੇ ਹੈ। ਘਰ ਢਾਉਣਾ ਬਿਲਕੁਲ ਹੀ ਗਲਤ ਹੈ, ਤਾਂ ਮਾਨਯੋਗ ਸੁਪਰੀਮ ਕੋਰਟ ਨੂੰ ਉਹਨੂੰ ਅੰਦਰ ਦੇਣਾ ਚਾਹੀਦਾ ਕੇਜਰੀਵਾਲ ਨੂੰ ਇਸ ਗੱਲ ਦੇ ਉੱਤੇ ਤਾਂ। ਅਤੇ ਤੀ ਦੂਸਰਾ ਵੀ ਕੇਜਰੀਵਾਲ ਸਾਹਿਬ ਨੂੰ ਜਦੋਂ ਅੰਦਰ ਦਿੱਤਾ ਸੀ ਉਦੋਂ ਤਾਂ ਉਹ ਨਜਾਇਜ਼ ਸੀ, ਮਨੀਸ਼ ਸਿਸੋਦੀਆ ਨੂੰ ਅੰਦਰ ਦਿੱਤਾ, ਸਤਿੰਦਰ ਜੈਨ ਨੂੰ ਅੰਦਰ ਦਿੱਤਾ, ਉਦੋਂ ਨਜਾਇਜ਼ ਸੀ ਤੇ ਹੁਣ ਵਾਲਾ ਜਾਇਜ਼ ਹੈ। ਜੇ ਹੁਣ ਵਾਲਾ ਜਾਇਜ਼ ਹੈ ਤਾਂ ਉਹ ਵੀ ਜਾਇਜ਼ ਹੀ ਸੀਗਾ। ਦੇਖਦੇ ਹਾਂ ਅੱਗੋਂ ਅਦਾਲਤਾਂ ਕੀ ਫੈਸਲੇ ਕਰਦੀਆਂ ਨੇ, ਉਹ ਦੇਖਣ ਵਾਲੀ ਗੱਲ ਹੋਊਗੀ। ਪਰ ਦੋ ਦੋ ਦੋਗਲੇ ਜਿਹੜੇ ਕਿਰਦਾਰ ਵਾਲੇ ਲੋਕ ਹੈ, ਉਹ ਜ਼ਰੂਰ ਨੰਗੇ ਹੋਣੇ ਚਾਹੀਦੇ ਆ। ਇੰਨੀ ਅਸੀਂ ਗੱਲ ਕਹਿਣੀ ਚਾਹੁੰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।